ਪਠਾਨਕੋਟ ਤੋਂ ਵੱਡੀ ਖਬਰ سامنے ਆ ਰਹੀ ਹੈ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਹੈ ਦੱਸਦੀ ਹੈ ਕਿ ਬੀਤੀ ਰਾਤ ਜ਼ਿਲ੍ਹੇ ਦੇ ਨੀਂਹ ਪਹਾੜੀ ਇਲਾਕੇ ਧਾਰ ਦੇ ਪਿੰਡ ਫਕਤੋਲੀ ਵਿਖੇ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ سامنے ਆਉਂਦੀ ਹੈ ਤੇ ਇਸ ਸਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਏ ਉਹਨਾਂ ਕੋਲੋਂ ਪਾਣੀ ਮੰਗਿਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ ਉਸ ਰਦੇ ਇਲਾਕੇ ਅਲਰਟ ਤੇ ਹਨ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਪਿਲੋਂ ਤੋਂ ਬਾਅਦ ਉਹਮੋੜ ਜੰਗਲ ਦੇ ਵਿੱਚ ਦਾਗਲ ਹੋ ਗਏ ਜਿਸ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਉਸ ਤੋਂ ਬਾਅਦ ਲਗਾਤਾਰ ਸਰਚ ਆਪਰੇਸ਼ਨ ਕਰਦੀ ਹੋਈ ਦਿਖ ਰਹੀ ਹੈ ਦੂਜੇ ਪਾਸੇ ਜਦ ਦੇ ਸਬੰਧ ਦੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਹੈ ਤਾਂ ਉਹਨਾਂ ਕਹੇ ਕਿ ਬੀਤੀ ਸ਼ਾਮ ਕਰੀਬ 7 ਵਜੇ 7 ਸ਼ੱਕੀਲ ਲੋਕਾਂ ਦੇ ਵਿਖੇ ਜਾਣ ਦੀ ਖਬਰ ਆਈ ਹੈ ਤੇ ਪੁਲਿਸ ਨੇ ਕਿਹਾ ਹੈ ਕਿ ਇਸੇ ਚੱਲਦੇ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਉਹਨਾਂ ਨੇ ਕਿਹਾ ਹੈ ਕਿ ਇਹ ਲੋਕ ਲੇਬਰ ਵਾਲੇ ਵੀ ਹੋ ਸਕਦੇ ਹਨ ਕਿਉਂਕਿ ਪਿਛੇ ਜੰਗਲ ਦਾ ਇਲਾਕਾ ਹੈ ਅਤੇ ਉੱਥੇ ਲੇਬਰ ਵੀ ਕੰਮ ਕਰਦੀ ਹੈ ਸੀ ਮਾ ਜੀ ਤੁਮਾਰ ਕੀ ਹੋਇਆ ਕੱਲ ਕੱਲ ਹੀ ਉਹ ਆਕੀ ਮੈਂ ਟੈਂਕ 'ਚ ਲੱਗੇ ਖੜੀ ਸੀ ਸੱਤ ਬੰਦੇ ਆਏ ਸੀ ਚਾਰ ਮੇਰੇ ਇੱਧਰ ਆਏ ਪਰ ਤੇ ਤਿੰਨ ਬੰਦੇ ਅੰਮਲ 'ਚ ਖੜੇ ਸੀ ਮੈਨੂੰ ਬੋਲਦੇ ਪੈਂ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਂ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਂ ਟ੍ਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਜਾਨਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲੱਗੇ ਫਿਰ ਉਹ ਗੱਲਾਂ ਮੇਰੇ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਹਾਂ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਵੀ ਕੁਝ ਰੋਲਾਤ ਨਹੀਂ ਕਿਤੇ ਪਾਇਆ ਕਰਦੀ ਤੇ ਤਾਂ ਲੱਗਦੇ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਤੋ ਇਥੇ ਡੋਮੇ ਜਿਹੇ ਬੈਕ ਚੁੱਕੇ ਦੇ ਬੜੇ ਵੱਡੇ ਹੋਣਾ ਕੋਈ ਹੱਥ ਵਿੱਚ ਹਥਿਆਰ ਹੋ ਗਾ ਕੁਝ ਵੀ ਨਹੀਂ ਆ ਸਿਰਫ ਬੈਕ ਚੁੱਕੇ ਦੇ ਬਡੋਡੇ ਹਾਏ ਆਏ ਕਿ ਜੋਦੇ ਗੇ ਕਿਧਰ ਨੂੰ ਸੀਗੇ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਵੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਲਾਰੀ ਆ ਸ਼ਿਕਾਇਤ ਕਿਤਨੀ ਪੁੱਸ ਨੂੰ ਹਾਂਜੀ ਰਾਤੀ ਆਇਆ ਰਹੀ ਉਹ ਵੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਪਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਣਾ ਸ਼ੇਅਰ ਕਰਦੇ ਜਾਊਂਗੇ ਸਰ ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਹਥਿਆਰ ਵਗੈਰਾ ਪਤਾ ਚੱਲਿਆ ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ ਸੱਤ ਕ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਹੈ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸ ਕੋ ਪਹਿਲੇ ਵੀ ਚਤ ਮਹਸਾਨਾ ਦੀ ਵਾਰਦੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਦੇ ਨਾਲ ਇਹ ਗੱਲ ਦੇ ਮਿਲਦੇ ਹੁਣ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜਿਆਂ 'ਚ ਸੀ ਬਾਕੀ ਕਿਉਂਕਿ ਦੇਖੋ ਸਾਡੀ ਇਨਫੋਰਮੇਸ਼ਨ ਦਿੱਤੀ ਹੈ ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ अर्ਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮੁਤਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦਾ ਅਠਾਨ ਕੋਟ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੱਤ ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਹੈ ਦੱਸਦੀ ਹੈ ਕਿ ਬੀਤੀ ਰਾਤ ਜ਼ਿਲ੍ਹੇ ਦੇ ਨੀਂਹ ਪਹਾੜੀ ਇਲਾਕੇ ਦਾ ਢੇ ਪਿੰਡ ਫਕਤੋਲੀ ਵਿਖੇ ਸੱਤ ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਸਾਹਮਣੇ ਆਉਂਦੀ ਹੈ ਤੇ ਇਸ ਸੰਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਏ ਉਹਨਾਂ ਕੋਲੋਂ ਪਾਣੀ ਮੰਗਿਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ ਸਰਦੇ ਇਲਾਕੇ ਅਲਰਟੇ ਹਨ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਪਿਲੋਂ ਤੋਂ ਬਾਅਦ ਉਹਮੋੜ ਜੰਗਲ ਦੇ ਵਿੱਚ ਦਾਖਲ ਹੋ ਗਏ ਜਿਸ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਉਸ ਤੋਂ ਬਾਅਦ ਲਗਾਤਾਰ ਸਰਚ ਆਪਰੇਸ਼ਨ ਕਰਦੀ ਹੋਈ ਦਿਖ ਰਹੀ ਹੈ ਦੂਜੇ ਪਾਸੇ ਜਦ ਇਹ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਹੈ ਤਾਂ ਉਨ੍ਹਾਂ ਕਿਹਾ ਕਿ ਬੀਤੀ ਸ਼ਾਮ ਕਰੀਬ 7 ਵਜੇ 7 ਸ਼ੱਕੀ ਲੋਕਾਂ ਦੇ ਵਿਖੇ ਜਾਣ ਦੀ ਖਬਰ ਆਈ ਹੈ ਤੇ ਪੁਲਿਸ ਨੇ ਕਿਹਾ ਹੈ ਕਿ ਇਸੇ ਚੱਲਦੇ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਉਨ੍ਹਾਂ ਨੇ ਕਿਹਾ ਹੈ ਕਿ ਇਹ ਲੋਕ ਲੇਬਰ ਵਾਲੇ ਵੀ ਹੋ ਸਕਦੇ ਹਨ ਕਿਉਂਕਿ ਪਿਛੇ ਜੰਗਲ ਦਾ ਇਲਾਕਾ ਹੈ ਅਤੇ ਉਥੇ ਲੇਬਰ ਵੀ ਕੰਮ ਕਰਦੀ ਹੈ ਮੇਰਾ ਸੀਮਾ ਦੇ ਵਿੱਚ ਤੁਮਾਰ ਕੀ ਹੋਇਆ ਕੱਲ ਕੱਲ ਇਹ ਹੋਇਆ ਕਿ ਮੈਂ ਇੱਥੇ ਟੈਂਕੀ ਲੱਗੇ ਖੜੀ ਸੀ ਸੱਤ ਬੰਦੇ ਆਏ ਸੀ ਚਾਰ ਮੇਰੇ ਇੱਧਰ ਆਏ ਬੇਗਮਕਾਰ ਤੇ ਤਿੰਨ ਬੰਦੇ ਅੰਬ ਲੱਗੇ ਖੜੇ ਸੀ ਮੈਨੂੰ ਬੋਲਦੇ ਭੈਣ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਨੂੰ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਨੇ ਟਰੇ ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਆਣਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲਾਗੇ ਫਿਰ ਉਹ ਗੱਲਾਂ ਮੈਨੂੰ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਤਾਂ ਤੁਹਾਡੇ ਤੋਂ ਪਾਇਆ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਵੀ ਕੁਝ ਰੋਲਾਤ ਨਹੀਂ ਕਿਤੇ ਪਾਇਆ ਕਰਦੀ ਤੇ ਤਾਂ ਲੱਗਦੇ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਤੋ ਇਦਾਂ ਡੋਮੇ ਜਿਹੇ ਬੈਕ ਚੁੱਕੇ ਦੇ ਬੜੇ ਵੱਡੇ ਹੁਣ ਕੋਈ ਹੱਥ ਵਿੱਚ ਹਥਿਆਰ ਰੋਗਾ ਕੁਛ ਵੀ ਨਹੀਂ ਆ ਸਿਰਫ ਬੈਕ ਚੁੱਕੇ ਨੇ ਬਡੋਲੇ ਆਏ ਕਿ ਜੋਂ ਉਹਦੇ ਗੇ ਕਿਧਰ ਨੂੰ ਸੀਗੇ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਲਾਰੀ ਆ ਸ਼ਿਕਾਇਤ ਕਿਤਨੀ ਪੁੱਛ ਨੂੰ ਹਾਂਜੀ ਰਾਤੀ ਆਇਆ ਰਹੀ ਉਹ ਵੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਧਰ ਨੂੰ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਨੂੰ ਸ਼ੇਅਰ ਕਰਦੇ ਜਾਵਾਂਗੇ ਸਰ ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲਸ ਦੇ ਵਗੈਰਾ ਪਤਾ ਚੱਲਿਆ ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਤੋਂ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਇਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਹੈ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸਕੋ ਪਹਿਲੇ ਵੀ ਚੱਕ ਮਹਿਸਾਨਾ ਦੀ ਵਾਰਦੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਨਾਂ ਦੇ ਨਾਲ ਇਹ ਗੱਲ ਦੇ ਮਿਲਦੇ ਹੋਣ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜਿਆਂ 'ਚ ਸੀ ਬਾਕੀ ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਸਾਡਾ ਫਰਜ਼ ਹੈ ਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ ਅਰਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮਤਲਬਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ ਪਠਾਨਕੋਟ ਤੋਂ ਵੱਡੀ ਖਬਰ سامنے ਆ ਰਹੀ ਹੈ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਹੈ ਦੱਸਦੀ ਹੈ ਕਿ ਬੀਤੀ ਰਾਤ ਜ਼ਿਲ੍ਹੇ ਦੇ ਨੀਂਹ ਪਹਾੜੀ ਇਲਾਕੇ ਦਾੜ ਦੇ ਪਿੰਡ ਫਕਤੋਲੀ ਵਿਖੇ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ سامنے ਆਉਂਦੀ ਹੈ ਤੇ ਇਸ ਸੰਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਏ ਉਹਨਾਂ ਕੋਲੋਂ ਪਾਣੀ ਮੰਗਿਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ ਉਸ ਰਦੇ ਇਲਾਕੇ ਅਲਰਟ ਤੇ ਹਨ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਪਿਲੋਂ ਤੋਂ ਬਾਅਦ ਉਹਨਾਂ ਜੰਗਲ ਦੇ ਵਿੱਚ ਦਾਖਲ ਹੋ ਗਏ ਜਿਸ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਉਸ ਤੋਂ ਬਾਅਦ ਲਗਾਤਾਰ ਸਰਚ ਆਪਰੇਸ਼ਨ ਕਰਦੀ ਹੋਈ ਦਿਖ ਰਹੀ ਹੈ ਦੂਜੇ ਪਾਸੇ ਜਦ ਇਹ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਹੈ ਤਾਂ ਉਨ੍ਹਾਂ ਕਿਹਾ ਕਿ ਬੀਤੇ ਸ਼ਾਮ ਕਰੀਬ 7 ਵਜੇ 7 ਸ਼ੱਕੀ ਲੋਕਾਂ ਦੇ ਵਿਖੇ ਜਾਣ ਦੀ ਖਬਰ ਆਈ ਹੈ ਤੇ ਪੁਲਿਸ ਨੇ ਕਿਹਾ ਹੈ ਕਿ ਇਸੇ ਚੱਲਦੇ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਉਨ੍ਹਾਂ ਨੇ ਕਿਹਾ ਹੈ ਕਿ ਇਹ ਲੋਕ ਲੇਬਰ ਵਾਲੇ ਵੀ ਹੋ ਸਕਦੇ ਹਨ ਕਿਉਂਕਿ ਪਿਛੇ ਜੰਗਲ ਦਾ ਇਲਾਕਾ ਹੈ ਅਤੇ ਉਥੇ ਲੇਬਰ ਵੀ ਕੰਮ ਕਰਦੀ ਹੈ ਤੇਰਾ ਸੀ ਮਦਰੀ ਸੁਮਰ ਕੀ ਹੋਇਆ ਕੱਲ ਕੱਲ ਹੀ ਉਹ ਆਕੀ ਮੈਂ ਟੈਂਕ 'ਤੇ ਲੱਗੇ ਖੜੀ ਸੀ ਸੱਤ ਬੰਦੇ ਆਏ ਇਹ ਚਾਰ ਮੇਰੇ ਇੱਧਰ ਆਏ ਪਰ ਤੇ ਤਿੰਨੇ ਬੰਦੇ ਅੰਮਲ 'ਤੇ ਖੜੇ ਸੀ ਮੈਨੂੰ ਬੋਲਦੇ ਪੈਂ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਂ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਂ ਟ੍ਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਜਾਨਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲੱਗੇ ਫਿਰ ਉਹ ਗੱਲਾਂ ਮੇਰੇ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਤਾਂ ਅੱਜ ਤੋਂ ਪਾਇਆ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਕਿ ਕੁਝ ਰੋਲਾ ਤਾਂ ਨਹੀਂ ਕਿਤੇ ਪਾਇਆ ਕਰਦੀ ਤੇ ਤਾਂ ਲੱਗਦਾ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਹੋਰ ਇਥੇ ਡੋਮੇ ਜਿਹੇ ਬੈਕ ਚੁੱਕੇ ਦੇ ਵੱਡੇ ਵੱਡੇ ਹੋਣਾ ਕੋਈ ਹੱਥ ਵਿੱਚ ਹਥਿਆਰ ਹੋ ਗਿਆ ਕੁਛ ਵੀ ਨਹੀਂ ਆ ਸਿਰਫ ਬੈਕ ਚੁੱਕੇ ਨੇ ਬਡੋਡੇ ਆਏ ਕਿਦੋਂ ਦੇ ਗੇ ਕਿਦੋਂ ਨੂੰ ਸੀ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਲਾਰੀ ਆ ਸ਼ਿਕਾਇਤ ਕਿਤਨੀ ਪੁੱਛ ਨੂੰ ਹਾਂਜੀ ਰਾਤੀ ਆਇਆ ਨਹੀਂ ਉਹ ਵੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਧਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਨੂੰ ਸ਼ੇਅਰ ਕਰਦੇ ਜਾਵਾਂਗੇ ਸਰ ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਹਥਿਆਰ ਵਗੈਰਾ ਪਤਾ ਚੱਲਿਆ ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਕ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰ ਇਹ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਹੈ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸ ਕੋ ਪਹਿਲੇ ਵੀ ਚਤ ਮਹਸਾਨਾ ਦੀ ਵਾਰਦੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਦੇ ਨਾਲ ਇਹ ਗੱਲ ਦੇ ਮਿਲਦੇ ਹੋਣ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜਿਆਂ 'ਚ ਸੀ ਬਾਕੀ ਕਿਉਂਕਿ ਦੇਖੋ ਸਾਡੀ ਇਨਫੋਰਮੇਸ਼ਨ ਦਿੱਤੀ ਹੈ ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ अर्ਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮੁਤਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ ਪਠਾਨਕੋਟ ਤੋਂ ਵੱਡੀ ਖਬਰ سامنے ਆ ਰਹੀ ਹੈ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਹੈ ਦੱਸਦੀ ਹੈ ਕਿ ਬੀਤੀ ਰਾਤ ਜ਼ਿਲ੍ਹੇ ਦੇ ਨੀਂਹ ਪਹਾੜੀ ਇਲਾਕੇ ਦਾੜ ਦੇ ਪਿੰਡ ਫਕਤੋਲੀ ਵਿਖੇ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ سامنے ਆਉਂਦੀ ਹੈ ਤੇ ਇਸ ਸੰਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਏ ਉਹਨਾਂ ਕੋਲੋਂ ਪਾਣੀ ਮੰਗਿਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ ਉਸ ਰਦੇ ਇਲਾਕੇ ਅਲਰਟ ਤੇ ਹਨ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਪਿਲੋਂ ਤੋਂ ਬਾਅਦ ਉਹਨਾਂ ਜੰਗਲ ਦੇ ਵਿੱਚ ਦਾਖਲ ਹੋ ਗਏ ਜਿਸ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਉਸ ਤੋਂ ਬਾਅਦ ਲਗਾਤਾਰ ਸਰਚ ਆਪਰੇਸ਼ਨ ਕਰਦੀ ਹੋਈ ਦਿਖ ਰਹੀ ਹੈ ਦੂਜੇ ਪਾਸੇ ਜਦ ਇਹ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਹੈ ਤਾਂ ਉਨ੍ਹਾਂ ਕਿਹਾ ਕਿ ਬੀਤੀ ਸ਼ਾਮ ਕਰੀਬ 7 ਵਜੇ 7 ਸ਼ੱਕੀ ਲੋਕਾਂ ਦੇ ਵਿਖੇ ਜਾਣ ਦੀ ਖਬਰ ਆਈ ਹੈ ਤੇ ਪੁਲਿਸ ਨੇ ਕਿਹਾ ਹੈ ਕਿ ਇਸੇ ਚੱਲਦੇ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਉਨ੍ਹਾਂ ਨੇ ਕਿਹਾ ਹੈ ਕਿ ਇਹ ਲੋਕ ਲੇਬਰ ਵਾਲੇ ਵੀ ਹੋ ਸਕਦੇ ਹਨ ਕਿਉਂਕਿ ਪਿਛੇ ਜੰਗਲ ਦਾ ਇਲਾਕਾ ਹੈ ਅਤੇ ਉਥੇ ਲੇਬਰ ਵੀ ਕੰਮ ਕਰਦੀ ਹੈ ਤੇਰਾ ਸੀ ਮਦਰੀ ਸੁਮਰ ਕੀ ਹੋਇਆ ਕੱਲ ਕੱਲ ਹੀ ਉਹ ਆਕਿ ਮੈਂ ਟੈਂਕ 'ਤੇ ਲੱਗੇ ਖੜੀ ਸੀ ਸੱਤ ਬੰਦੇ ਆਏ ਸੀ ਚਾਰ ਮੇਰੇ ਇੱਧਰ ਆਏ ਪਰ ਤੇ ਤਿੰਨ ਬੰਦੇ ਅੰਮਲ 'ਤੇ ਖੜੇ ਸੀ ਮੈਨੂੰ ਬੋਲਦੇ ਪੈਂ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਂ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਂ ਟ੍ਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਜਾਨਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲੱਗੇ ਫਿਰ ਉਹ ਗੱਲਾਂ ਮੇਰੇ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਹਾਂ ਤੇ ਅੱਜ ਤੋਂ ਪਿਆ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਕਿ ਕੁਝ ਰੋਲਾ ਤਾਂ ਨਹੀਂ ਕਿਤੇ ਪਾਇ ਕਰਦੀ ਕਿਦਾ ਲੱਗਦਾ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਤੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਤੋ ਇਦਾਂ ਡੋਮੇ ਜਿਹੇ ਬੈਕ ਚੁੱਕੇ ਦੇ ਬੜੇ ਵੱਡੇ ਹੋਣਾ ਕੋਈ ਹੱਥ ਵਿੱਚ ਹਥਿਆਰ ਹੋ ਗਿਆ ਕੁਛ ਵੀ ਨਹੀਂ ਆ ਸਿਰਫ ਬੈਕ ਚੁੱਕੇ ਨੇ ਬਡੋਡੇ ਆਏ ਕਿਦੋਂ ਦੇ ਗੇ ਕਿਦੋਂ ਨੂੰ ਸੀ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਾਰੀ ਆ ਸ਼ਿਕਾਇਤ ਕਿਤਨੀ ਪੁੱਛ ਨੂੰ ਹਾਂਜੀ ਰਾਤੀ ਆਇਆ ਧੀ ਉਹ ਵੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਐਂਗਲ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਧਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਇਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਣਾ ਸ਼ੇਅਰ ਕਰਦੇ ਜਾਵਾਂਗੇ ਸਰ ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਹਸਲੇ ਵਗੈਰਾ ਪਤਾ ਚੱਲਿਆ ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਕ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਹੈ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸ ਕੋ ਪਹਿਲੇ ਵੀ ਚਤ ਮਹਸਾਨਾ ਦੀ ਵਾਰਦੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਦੇ ਨਾਲ ਇਹ ਗੱਲ ਦੇ ਮਿਲਦੇ ਹੁਣ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜਿਆਂ 'ਚ ਸੀ ਬਾਕੀ ਕਿਉਂਕਿ ਦੇਖੋ ਸਾਡੀ ਇਨਫੋਰਮੇਸ਼ਨ ਦਿੱਤੀ ਹੈ ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ अर्ਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮੁਤਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ ਪਠਾਨਕੋਟ ਤੋਂ ਵੱਡੀ ਖਬਰ سامنے ਆ ਰਹੀ ਹੈ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਹੈ ਦੱਸਦੀ ਹੈ ਕਿ ਬੀਤੀ ਰਾਤ ਜ਼ਿਲ੍ਹੇ ਦੇ ਨੀਂਹ ਪਹਾੜੀ ਇਲਾਕੇ ਦਾੜ ਦੇ ਪਿੰਡ ਫਕਤੋਲੀ ਵਿਖੇ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ سامنے ਆਉਂਦੀ ਹੈ ਤੇ ਇਸ ਸੰਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਏ ਉਹਨਾਂ ਕੋਲੋਂ ਪਾਣੀ ਮੰਗਿਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ ਉਸ ਰਦੇ ਇਲਾਕੇ ਅਲਰਟ ਤੇ ਹਨ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਪਿਲੋਂ ਤੋਂ ਬਾਅਦ ਉਹਨਾਂ ਜੰਗਲ ਦੇ ਵਿੱਚ ਦਾਖਲ ਹੋ ਗਏ ਜਿਸ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਉਸ ਤੋਂ ਬਾਅਦ ਲਗਾਤਾਰ ਸਰਚ ਆਪਰੇਸ਼ਨ ਕਰਦੀ ਹੋਈ ਦਿਖ ਰਹੀ ਹੈ ਦੂਜੇ ਪਾਸੇ ਜਦ ਇਹ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਹੈ ਤਾਂ ਉਨ੍ਹਾਂ ਕਿਹਾ ਕਿ ਬੀਤੇ ਸ਼ਾਮ ਕਰੀਬ 7 ਵਜੇ 7 ਸ਼ੱਕੀ ਲੋਕਾਂ ਦੇ ਵਿਖੇ ਜਾਣ ਦੀ ਖਬਰ ਆਈ ਹੈ ਤੇ ਪੁਲਿਸ ਨੇ ਕਿਹਾ ਹੈ ਕਿ ਇਸੇ ਚੱਲਦੇ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਉਨ੍ਹਾਂ ਨੇ ਕਿਹਾ ਹੈ ਕਿ ਇਹ ਲੋਕ ਲੇਬਰ ਵਾਲੇ ਵੀ ਹੋ ਸਕਦੇ ਹਨ ਕਿਉਂਕਿ ਪਿਛੇ ਜੰਗਲ ਦਾ ਇਲਾਕਾ ਹੈ ਅਤੇ ਉਥੇ ਲੇਬਰ ਵੀ ਕੰਮ ਕਰਦੀ ਹੈ ਸੀ ਮਦਰੀ ਸਮਝ ਕੀ ਹੋਇਆ ਕੱਲ ਕੱਲ ਇਹ ਉਹ ਆਕੀ ਮੈਂ ਟੈਂਕ 'ਤੇ ਲੱਗੇ ਖੜੀ ਸੀ ਸੱਤ ਬੰਦੇ ਆਏ ਸੀ ਚਾਰ ਮੇਰੇ ਇੱਧਰ ਆਏ ਪਰ ਤੇ ਤਿੰਨ ਬੰਦੇ ਅੰਮਲ 'ਤੇ ਖੜੇ ਸੀ ਮੈਨੂੰ ਬੋਲਦੇ ਪੈਂ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਂ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਂ ਟ੍ਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਜਾਨਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲੱਗੇ ਫਿਰ ਉਹ ਗੱਲਾਂ ਮੇਰੇ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਤਾਂ ਤੇਰੇ ਤੋਂ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਕਿ ਕੁਝ ਰੋਲਾ ਤਾਂ ਨਹੀਂ ਕਿਤੇ ਪਾਏ ਕਰਦੀ ਤੇ ਤਾਂ ਲੱਗਦਾ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਹੋਰ ਇਥੇ ਡੋਮੇ ਜਿਹੇ ਬੈਕ ਚੁੱਕੇ ਦੇ ਵੱਡੇ ਵੱਡੇ ਹੋਣਾ ਕੋਈ ਹੱਥ ਵਿੱਚ ਹਥਿਆਰ ਹੋ ਗਿਆ ਕੁਝ ਵੀ ਨਹੀਂ ਆ ਸਿਰਫ ਬੈਕ ਚੁੱਕੇ ਦੇ ਬਡੋਡੇ ਆਏ ਆਏ ਕਿਦੋਂ ਦੇ ਗੇ ਕਿਧਰ ਨੂੰ ਸੀ ਗਏ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਲਾਰੀ ਆ ਸ਼ਿਕਾਇਤ ਕੀਤੀ ਦੀ ਉਸ ਨੂੰ ਹਾਂਜੀ ਰਾਤੀ ਆਇਆ ਰਹੀ ਓਬੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਧਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਨੂੰ ਸ਼ੇਅਰ ਕਰਦੇ ਜਾਵਾਂਗੇ ਸਰ ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਹਥਿਆਰ ਵਗੈਰਾ ਪਤਾ ਚੱਲਿਆ ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਕ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਹੈ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸ ਕੋ ਪਹਿਲੇ ਵੀ ਚਤ ਮਹਸਾਨਾ ਦੀ ਵਰਦੀ ਦੇ ਵਿੱਚ ਦੇਖੇ ਗਏ ਸੀ ਹੈ ਕਿ ਲੱਗਦਾ ਕਿ ਉਹਦੇ ਨਾਲ ਇਹ ਗੱਲ ਦੇ ਮਿਲਦੇ ਹੁਣ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜਿਆਂ 'ਚ ਸੀ ਬਾਕੀ ਕਿਉਂਕਿ ਦੇਖੋ ਸਾਡੀ ਇਨਫੋਰਮੇਸ਼ਨ ਦਿੱਤੀ ਹੈ ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ अर्ਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮੁਤਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ ਪਠਾਨਕੋਟ ਤੋਂ ਵੱਡੀ ਖਬਰ سامنے ਆ ਰਹੀ ਹੈ ਸੱਤ ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਹੈ ਦੱਸਦੀ ਹੈ ਕਿ ਬੀਤੀ ਰਾਤ ਜ਼ਿਲ੍ਹੇ ਦੇ ਨੀਂਹ ਪਹਾੜੀ ਇਲਾਕੇ ਤਹਾਡੇ ਪਿੰਡ ਫਕਤੋਲੀ ਵਿਖੇ ਸੱਤ ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ سامنے ਆਉਂਦੀ ਹੈ ਤੇ ਇਸ ਸਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਏ ਉਹਨਾਂ ਕੋਲੋਂ ਪਾਣੀ ਮੰਗਿਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ ਸਰਦੇ ਇਲਾਕੇ ਅਲਰਟ ਤੇ ਹਨ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਪਲੋਂ ਤੋਂ ਬਾਅਦ ਉਹ ਜੰਗਲ ਦੇ ਵਿੱਚ ਦਾਗਲ ਹੋ ਗਏ ਜਿਸ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਉਸ ਤੋਂ ਬਾਅਦ ਲਗਾਤਾਰ ਸਰਚ ਆਪਰੇਸ਼ਨ ਕਰਦੀ ਹੋਈ ਦਿਖ ਰਹੀ ਹੈ ਦੂਜੇ ਪਾਸੇ ਜਦ ਦੇ ਸੰਬੰਧੀ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਹੈ ਤਾਂ ਉਨ੍ਹਾਂ ਕਿਹਾ ਕਿ ਬੀਤੀ ਸ਼ਾਮ ਕਰੀਬ 7 ਵਜੇ 7 ਸ਼ੱਕੀ ਲੋਕਾਂ ਦੇ ਵਿਖੇ ਜਾਣ ਦੀ ਖਬਰ ਆਈ ਹੈ ਤੇ ਪੁਲਿਸ ਨੇ ਕਿਹਾ ਕਿ ਇਸ ਦੇ ਚੱਲਦੇ ਸਾਡੇ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਉਨ੍ਹਾਂ ਨੇ ਕਿਹਾ ਹੈ ਕਿ ਇਹ ਲੋਕ ਲੇਬਰ ਵਾਲੇ ਵੀ ਹੋ ਸਕਦੇ ਹਨ ਕਿਉਂਕਿ ਪਿਛੇ ਜੰਗਲ ਦਾ ਇਲਾਕਾ ਹੈ ਅਤੇ ਉਥੇ ਲੇਬਰ ਵੀ ਕੰਮ ਕਰਦੀ ਹੈ ਮੇਰਾ ਸੀਮਾ ਦੇ ਵਿੱਚ ਤੁਹਾਡੀ ਕੀ ਹੋਇਆ ਕੱਲ ਕੱਲ ਇਹ ਹੋਇਆ ਕਿ ਮੈਂ ਇੱਥੇ ਟੈਂਕ ਲੱਗੇ ਖੜੀ ਸੀ ਸੱਤ ਬੰਦੇ ਆਏ ਸੀ ਚਾਰ ਮੇਰੇ ਇੱਧਰ ਆਏ ਪਿਆਰ ਤੇ ਤਿੰਨ ਬੰਦੇ ਅੰਬ ਲੱਗੇ ਖੜੇ ਸੀ ਮੈਨੂੰ ਬੋਲਦੇ ਭੈਣ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਨੂੰ ਕਹਿੰਦੇ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਨੇ ਟ੍ਰੇ ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਆਣਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲਾਗੇ ਫਿਰ ਉਹ ਗੱਲਾਂ ਮੈਨੂੰ ਪੁੱਛਣਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਤਾਂ ਤੁਹਾਡੇ ਤੋਂ ਪਾਇਆ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਕਿ ਕੁਝ ਰੋਲਾਤ ਨਹੀਂ ਕਿਤੇ ਪਾਇਆ ਕਰਦੀ ਤੇ ਤਾਂ ਲੱਗਦੇ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਤੋ ਇਦਾਂ ਡੋਮੇ ਜਿਹੇ ਬੈਕ ਚੁੱਕੇ ਦੇ ਬੜੇ ਵੱਡੇ ਹੁਣ ਕੋਈ ਹੱਥ ਵਿੱਚ ਹਥਿਆਰ ਹੋ ਗਿਆ ਕੁਛ ਵੀ ਨਹੀਂ ਆ ਸਿਰਫ ਬੈਕ ਚੁੱਕੇ ਦੇ ਬਡੋਡੇ ਆਏ ਕਿਦੋਂ ਦੇ ਗੇ ਕਿਦਨੋਂ ਸੀਗੇ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਲਾਰੀ ਆ ਸ਼ਿਕਾਇਤ ਕਿਤਨੀ ਪੁੱਛ ਨੂੰ ਹਾਂਜੀ ਰਾਤੀ ਆਇਆ ਰਿਓ ਵੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਧਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਨੂੰ ਸ਼ੇਅਰ ਕਰਦੇ ਜਾਵਾਂਗੇ ਸਰ ਕੋਈ ਹੋਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਹਸਲੇ ਵਗੈਰਾ ਪਤਾ ਚੱਲਿਆ ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਤੋਂ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਇਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸ ਕੋ ਪਹਿਲੇ ਵੀ ਚਤ ਮਹਿਸਾਨਾ ਦੀ ਵਾਰਦੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਨਾਂ ਦੇ ਨਾਲ ਇਹ ਗੱਲ ਦੇ ਮਿਲਦੇ ਹੁਣ ਜਿਹਦੇ ਜਿhko ਸੈਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜਿਆਂ 'ਚ ਸੀ ਬਾਕੀ ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਸਾਡਾ ਫਰਜ਼ ਹੈ ਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ ਅਰਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮਤਲਬਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ ਪਠਾਨਕੋਟ ਤੋਂ ਵੱਡੀ ਖਬਰ سامنے ਆ ਰਹੀ ਹੈ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ ਹੈ ਦੱਸਦੀ ਹੈ ਕਿ ਬੀਤੀ ਰਾਤ ਜ਼ਿਲ੍ਹੇ ਦੇ ਨੀਂਹ ਪਹਾੜੀ ਇਲਾਕੇ ਦਾ ਢੇ ਪਿੰਡ ਫਕਤੋਲੀ ਵਿਖੇ 7 ਸ਼ੱਕੀ ਅੰਸਰਾ ਦੇ ਵਿਖੇ ਜਾਣ ਦੀ ਖਬਰ سامنے ਆਉਂਦੀ ਹੈ ਤੇ ਇਸ ਸੰਬੰਧੀ ਜਦ ਪ੍ਰਤੱਖ ਦਰਸ਼ੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋ ਗਏ ਉਹਨਾਂ ਕੋਲੋਂ ਪਾਣੀ ਮੰਗਿਆ ਗਿਆ ਹੈ ਪਿਛਲੇ ਕਈ ਦਿਨਾਂ ਤੋਂ ਉਸ ਰਦੇ ਇਲਾਕੇ ਅਲਰਟ ਤੇ ਹਨ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਪਾਣੀ ਪਿਲੋਂ ਤੋਂ ਬਾਅਦ ਉਹ ਜੰਗਲ ਦੇ ਵਿੱਚ ਦਾਖਲ ਹੋ ਗਏ ਜਿਸ ਦੇ ਬਾਅਦ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਪੁਲਿਸ ਉਸ ਤੋਂ ਬਾਅਦ